ਕੋਟਿ ਸੰਪਰਭਾ।
निर्विघ्नं कुरु मे देव सर्वकार्येषु सर्वदा। गजाननं भूतगणादिसेवितं कपित्थजम्बू।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਸ਼ੰਕਰ
ਭਗਵਾਨ ਕੀ ਜੈ।
ਭੋਲੇ ਕੀ ਫੌਜ ਭੋਲੇ ਕੀ ਫੌਜ
ਕਰੇਗੀ ਮੌਜ। ਕਰੇਗੀ ਮੌਜ। ਅੰਕਲ।
ਠੀਕ ਹੈ ਜੀ। ਪਹਿਲਾਂ ਆਪਣਾ ਨਾਮ ਦੱਸੋ।
ਠੀਕ। ਹਾਂ, ਵਧੀਆ, ਠੀਕ ਹੈ।
ਸਾਰੇ ਭਰਾ, ਸਾਰੇ ਭਗਤ ਆਰਾਮ ਨਾਲ ਉੱਥੇ ਆਪਣਾ ਜਾਣ, ਭੋਲੇ ਦਾ ਆਸ਼ੀਰਵਾਦ ਲੈਣ। ਲੰਗਰ ਦੀ ਪੂਰੀ ਵਿਵਸਥਾ ਹੈ, ਰਹਿਣ ਦੀ ਪੂਰੀ ਵਿਵਸਥਾ ਹੈ, ਕੋਈ ਦਿੱਕਤ ਨਹੀਂ ਹੈ। ਅੱਜ ਕੱਲ੍ਹ ਤੁਸੀਂ ਦੇਖਿਆ ਸਾਰੀ ਜਗ੍ਹਾ ਜਿੱਦਾਂ ਭੁਚਾਲ ਹੈ, ਕਿਤੇ ਕੁਛ ਹੈ, ਕਿਤੇ ਕੁਛ ਹੈ, ਤਾਂ ਦੁਨੀਆ ਇਸ ਟਾਈਮ ਥੋੜ੍ਹੀ ਜਿਹੀ ਡਰੀ ਹੋਈ ਹੈ, ਪਰ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ। ਸ਼ੰਕਰ ਮਹਾਦੇਵ ਦੀ ਇੰਨੀ ਕੁ ਕਿਰਪਾ ਹੈ ਵੀ ਤੁਸੀਂ ਆਓ, ਨਾਲੇ ਪ੍ਰਭੂ ਦਾ ਆਸ਼ੀਰਵਾਦ ਲਓ, ਨਾਲੇ ਲੰਗਰ ਖਾਓ, ਰਹਿਣਾ, ਕੋਈ ਦਿੱਕਤ ਨਹੀਂ ਹੈ।
ਹਾਂਡਾ ਸਾਹਿਬ, ਇੱਕ ਮੈਂ ਛੋਟਾ ਜਿਹਾ ਸਵਾਲ ਤੁਹਾਨੂੰ, ਜਿਹੜਾ ਭਗਤ ਲੁਧਿਆਣੇ ਤੋਂ ਚੱਲਦਾ, ਕਈਆਂ ਨੂੰ ਰੂਟ ਹੀ ਨਹੀਂ ਪਤਾ ਹਜੇ ਤੱਕ ਮਣੀ ਮਹੇਸ਼ ਦਾ ਕਿ ਯਾਤਰਾ ਕਿੱਦਾਂ ਆ ਤੇ ਕਿੱਧਰ ਦੀ ਜਾਣਾ ਹੁੰਦਾ।
ਦੱਸਣਗੇ ਭਾਜੀ।
ਰੂਟ ਸਮਝਾਓ ਜਰਾ ਥੋੜ੍ਹਾ ਜਿਹਾ ਵੀ ਕਿੱਦਾਂ ਜਾ ਸਕਦਾ ਬੰਦਾ ਇੱਥੋਂ।
ਰੂਟ ਦੇਖੋ ਜੀ, ਜਿਹੜਾ ਤਾਂ ਭਗਤ ਬੱਸਾਂ 'ਚ ਜਾਣਾ ਚਾਹੁੰਦੇ ਆ, ਉਹ ਆਪਣਾ ਇੱਥੋਂ ਜਾਣ ਪਠਾਨਕੋਟ, ਪਠਾਨਕੋਟ ਤੋਂ ਸਿੱਧੀ ਲਗਾਤਾਰ ਬੱਸਾਂ ਚੱਲ ਰਹੀਆਂ ਹਿਮਾਚਲ ਗੌਰਮੈਂਟ ਦੀਆਂ, ਠੀਕ ਹੈ ਜੀ। ਉਹ ਆਪਣਾ ਆਰਾਮ ਨਾਲ ਤਕਰੀਬਨ ਉੱਥੋਂ 8-9 ਘੰਟੇ ਲੱਗਦੇ ਆ, ਠੀਕ ਹੈ ਜੀ। ਚੰਬਾ, ਚੰਬੇ ਤੋਂ ਧਨਸੋ, ਠੀਕ ਹੈ ਜੀ। ਮੈਂ ਇੱਦਾਂ ਕਰਕੇ ਬੰਦਾ ਆਰਾਮ ਨਾਲ ਪਹੁੰਚ ਜਾਂਦਾ। ਜਿਨ੍ਹਾਂ ਕੋਲ ਆਪਣੀਆਂ ਗੱਡੀਆਂ ਨੇ, ਉਹ ਆਪਣੀਆਂ ਗੱਡੀਆਂ ਚੱਕਦੇ ਆ। ਜਿਹਨੂੰ ਨਹੀਂ ਵੀ ਕੁਝ ਪਤਾ, ਅੱਜ ਕੱਲ੍ਹ ਸਭ ਤੋਂ ਅੱਗੇ ਆ ਗੂਗਲ, ਠੀਕ ਹੈ ਜੀ। ਉਹਤੇ ਮੈਪ ਲਾਓ, ਮਹਾਦੇਵ ਦਾ ਲਾਓ, ਬਹੁਤ ਅੱਛੇ ਰੋਡ ਹੈ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਜੈ ਸ਼ੰਕਰ।
ਤੁਹਾਡੀ ਸੇਵਾ ਸੁਸਾਇਟੀ ਦਾ?
ਸਾਡੀ ਸੇਵਾ ਸੁਸਾਇਟੀ ਦਾ ਨਾਮ ਹੈ ਜੀ ਤ੍ਰਿਨੇਤਰ ਸੇਵਾ ਸਮਿਤੀ।
ਕਿੰਨੀ ਚਿਰ ਤੋਂ ਤੁਸੀਂ ਭੰਡਾਰਾ ਜਿਹੜਾ ਇਹ ਲੈ ਕੇ ਜਾਂਦੇ ਆ ਜੀ?
ਭੰਡਾਰਾ ਤਕਰੀਬਨ ਐਤਕੀ 11ਵਾਂ ਭੰਡਾਰਾ ਹੈ। ਵੈਸੇ ਅਗਰ 2 ਸਾਲ ਉਹ ਆਪਣਾ ਜਿਹੜਾ ਬੈਨ ਸੀਗਾ ਕੋਵਿਡ ਦੇ ਟਾਈਮ, ਉਹ ਮਿਲਾ ਕੇ ਤਾਂ ਫਿਰ 13ਵਾਂ ਹੈ, ਲੇਕਿਨ ਇਹ 11ਵਾਂ ਭੰਡਾਰਾ ਹੈ ਵੈਸੇ।
ਤੇ ਤੁਸੀਂ ਕਿਸ ਅਹੁਦੇ ਤੇ ਬਿਰਾਜਮਾਨ ਹੋ ਇਸ ਸਮੇਂ ਸਮਿਤੀ 'ਚ?
ਸਮਿਤੀ ਦੇ ਵਿੱਚ ਮੇਰੇ ਕੋਲ ਜੀ ਅਹੁਦਾ ਜਿਹੜਾ ਹੈਗਾ ਚੇਅਰਮੈਨੀ ਦਾ ਹੈ ਜੀ। ਮੇਰੇ ਨਾਲ ਖੜ੍ਹੇ ਆ ਸਚਿਨ ਜਿੰਦਲ ਜੀ, ਜਿਹੜੇ ਪ੍ਰੈਜ਼ੀਡੈਂਟ ਨੇ ਜੀ। ਕੈਸ਼ੀਅਰ ਸਾਹਿਬ ਖੜ੍ਹੇ ਆ ਜੀ ਸਾਡੇ, ਜਿਹੜੇ ਕਿ ਇਹਨਾਂ ਦਾ ਨਾਮ ਗਗਨ ਹੈ ਜੀ। ਤੇ ਸਾਡੇ ਹਾਂਡਾ ਸਾਹਿਬ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜੀ ਖੜੇ ਆ ਨਾਲ ਸਾਡੇ, ਤੇ ਹੋਰ ਸਾਰੇ ਆ ਸਾਡੇ ਹਰਸ਼ ਢਿੰਗਰਾ ਸਾਹਿਬ ਖੜੇ ਆ, ਇਹ ਵੀ ਆਪਣਾ ਸੈਕਟਰੀ ਨੇ ਜੀ, ਅਦਰ ਆ ਮੁਨੀਸ਼ ਜੀ ਖੜੇ ਆ। ਮਤਲਬ ਸਾਰੀ ਟੀਮ ਹੈ ਇੱਥੇ ਮੌਜੂਦ ਹੈ। ਸਾਰਿਆਂ ਦਾ ਸੇਵਾ ਭਾਵ ਬਹੁਤ ਜ਼ਿਆਦਾ ਹੈ ਔਰ ਰਲ ਮਿਲ ਕੇ ਹੀ ਕੋਈ ਚੀਜ਼ ਤੁਸੀਂ ਕਰ ਸਕਦੇ ਹੋ ਤੇ ਅੱਗੇ ਵਧਾ ਸਕਦੇ ਹੋ।
ਇਹ ਕਿੰਨੇ ਦਿਨਾਂ ਦਾ ਭੰਡਾਰਾ ਸਰ ਮਣੀ ਮਹੇਸ਼?
ਸਰ, ਇਹ ਭੰਡਾਰਾ ਜਿਹੜਾ ਆਪਣਾ ਹੈ ਜੀ, ਇਹ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੋਂ ਲੈ ਕੇ ਰਾਧਾ ਅਸ਼ਟਮੀ ਤੱਕ ਨਿਰੰਤਰ ਚੱਲੇਗਾ ਔਰ ਆਪਣੇ ਭਗਤਾਂ ਲਈ ਉੱਥੇ ਰਹਿਣ ਲਈ ਤਕਰੀਬਨ 500 ਬੰਦੇ ਦੀ ਵਿਵਸਥਾ ਹੈ ਤੇ 1000, 1500, 2000 ਦਾ ਤਕਰੀਬਨ ਡੇਲੀ ਉੱਥੇ ਰੋਟੀ ਪਾਣੀ ਛਕ ਕੇ ਜਾਂਦੇ ਆ ਭਗਤ ਜਨ।
ਤੇ ਤੁਹਾਡੇ ਕੋਲ ਉੱਥੋਂ ਕੀ ਕੀ ਜੀ ਹੋਰ ਜਿੱਦਾਂ ਸਟਾਲ ਵਗੈਰਾ ਜਾਂ ਕੁਝ ਕੀ ਕੀ ਆਈਟਮਾਂ ਤੁਸੀਂ ਚਲਾਉਂਦੇ ਹੋ ਉੱਥੇ ਰੈਗੂਲਰ ਜਿਹੜੀਆਂ ਚੱਲਦੀਆਂ ਰਹਿੰਦੀਆਂ?
ਸਟਾਲ ਦੇ ਵਿੱਚ ਵੀਰ ਜੀ, ਜੋ ਅੱਜ ਦੀ ਡੇਟ 'ਚ ਤੁਸੀਂ ਸੋਚ ਸਕਦੇ ਹੋ, ਸਾਰੇ ਸਟਾਲ ਨੇ ਈਸ਼ਵਰ ਦੀ ਕਿਰਪਾ ਨਾਲ, ਮਹਾਦੇਵ ਦੇ ਆਸ਼ੀਰਵਾਦ ਨਾਲ। ਸਨੈਕਸ ਦੀ ਅਲੱਗ ਟੀਮ ਹੈ ਜੀ, ਹਲਵਾਈਆਂ ਦੀ ਮਠਿਆਈ ਦੀ ਅਲੱਗ ਟੀਮ ਹੈ ਜੀ, ਉਹਦੇ ਬਾਅਦ ਫੂਡ ਲਈ, ਖਾਣੇ ਲਈ ਅਲੱਗ ਟੀਮ ਹੈ। ਤਿੰਨ ਤਰ੍ਹਾਂ ਦੀਆਂ ਟੀਮਾਂ ਨਿਰੰਤਰ ਸੇਵਾ ਦੇ ਵਿੱਚ ਉੱਥੇ ਰਹਿਣਗੇ।
ਜਿਹੜੇ ਭਗਤਾਂ ਨੇ, ਸ਼ਿਵ ਭਗਤਾਂ ਨੇ ਉੱਥੇ ਵਰਤ ਵਗੈਰਾ ਰੱਖੇ ਹੁੰਦੇ, ਉਹਨਾਂ ਲਈ ਕੋਈ ਖਾਸ?
ਵਰਤੀਆਂ ਲਈ ਜੀ ਉੱਥੇ ਖਾਸ ਇਹ ਸਾਡੇ ਹਾਂਡਾ ਵੀਰ ਜੀ ਖੜੇ ਆ, ਇਹਨਾਂ ਵੱਲੋਂ ਤਕਰੀਬਨ 3 ਟਨ ਤੋਂ ਲੈ ਕੇ 3.5 ਟਨ ਤੱਕ ਦੀ ਫਰੂਟ ਸੇਵਾ ਜਾਰੀ ਹੈ। ਉਹ ਆਪਣੇ ਵਰਤੀ ਭਗਤਾਂ ਲਈ ਹੈ ਜੀ। ਉਹ ਹਰ ਸਾਲ ਹੀ ਜਾਂਦੀ ਹੈ ਵੀਰ ਜੀ ਦੀ ਸੇਵਾ, ਐਤਕੀ ਵੀ ਜਾ ਰਹੀ ਹੈ।
ਕੀ ਮੈਸੇਜ ਦੋਗੇ ਭਗਤਾਂ ਨੂੰ?
ਸ਼ਿਵ ਭਗਤਾਂ ਨੂੰ ਕੀ ਮੈਸੇਜ ਦੋਗੇ?
ਸ਼ਿਵ ਭਗਤਾਂ ਨੂੰ ਮੈਸੇਜ ਇਹੀ ਹੈ ਜੀ ਕਿ ਜਿਹੜਾ ਇਹ ਆਪਣੇ ਲੁਧਿਆਣੇ ਦਾ ਇੱਕੋ ਇੱਕ ਭੰਡਾਰਾ ਹੈ, ਜਿਹੜਾ ਸ਼੍ਰੀ ਮਣੀ ਮਹੇਸ਼ ਦੇ ਵਿੱਚ ਲੱਗਦਾ ਹੈ, ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਜੁੜੋ, ਉੱਥੇ ਜਾਓ, ਆਪਣੇ ਭੰਡਾਰਾ ਆਪਣਾ ਘਰ ਸਮਝ ਕੇ ਉੱਥੇ ਰੁਕੋ, ਉੱਥੇ ਆਨੰਦ ਲਓ, ਸੇਵਾ ਕਰੋ, ਯਾਤਰਾ ਕਰੋ, ਮਹਾਦੇਵ ਦਾ ਆਸ਼ੀਰਵਾਦ ਲਓ। ਜੈ ਭੋਲੇਨਾਥ, ਜੈ ਸ਼ੰਕਰ ਜੀ।
ਉਹ ਇੱਕ ਮਿੰਟ ਪ੍ਰਧਾਨ ਜੀ ਲਾ।